ਤਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ, ਅੱਜ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ, ਪੁੱਤ ਧੱਕੇ ਮਾਰਦਾ ਏ। ਠੋਕ ਕਿੱਲੇ ਥਾਂ ਪੈ ਕੇ ਵੇ ਤੈਨੂੰ ਸੁੱਕੇ ਪਾਉਂਦੀ ਰਹੀ। ਮੈਂ ਭੁੱਖੀ ਰਹਿ ਰਹਿ ਕੇ ਵੇ ਤੈਨੂੰ ਦੁੱਧ ਪਿਆਉਂਦੀ ਰਹੀ। ਠੋਕ ਕਿੱਲੇ ਥਾਂ ਪੈ ਕੇ ਵੇ ਤੈਨੂੰ ਸੁੱਕੇ ਪਾਉਂਦੀ ਰਹੀ। ਮੈਂ ਭੁੱਖੀ ਰਹਿ ਰਹਿ ਕੇ ਵੇ ਤੈਨੂੰ ਦੁੱਧ ਪਿਆਉਂਦੀ ਰਹੀ। ਮੇਰੇ ਪੀਤੇ ਦੁੱਧ ਦਾ ਵੇ ਆ ਕੀ ਮੁੱਲ ਤਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ, ਅੱਜ ਧੱਕੇ ਮਾਰਦਾ ਏ।
ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦਾ ਏ।
ਰੱਬ ਮੌਤ ਦੇ ਦਵੇ ਵੇ ਇਸ ਨਿੱਤ ਦੇ ਫਸਾਦ ਨਾਲੋਂ, ਅਸੀਂ ਔਂਤਰੇ ਚੰਗੇ ਸਾਂ ਵੇ ਤੇਰੇ ਵਰਗੀ ਔਲਾਦ ਨਾਲੋਂ। ਰੱਬ ਮੌਤ ਦੇ ਦਵੇ ਵੇ ਇਸ ਨਿੱਤ ਦੇ ਫਸਾਦ ਨਾਲੋਂ, ਅਸੀਂ ਔਂਤਰੇ ਚੰਗੇ ਸਾਂ ਵੇ ਤੇਰੇ ਵਰਗੀ ਔਲਾਦ ਨਾਲੋਂ। ਤੂੰ ਜਿੱਦ ਦਾ ਪੱਕਾ ਏ, ਨਾ ਜਿੱਦ ਤੋਂ ਹਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ, ਅੱਜ ਧੱਕੇ
ਮਾਰਦੇ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ ਧੱਕੇ ਮਾਰਦੇ।
ਲਿਆ ਰੱਬ ਤੋਂ ਮੰਗ ਮੰਗ ਕੇ ਵੇ ਤੈਨੂੰ ਪਾਲਿਆ ਚਾਵਾਂ ਨਾਲ, ਕਦੇ ਏਦਾਂ ਨਹੀਂ ਕਰਦੇ ਵੇ ਪੁੱਤ ਜੱਗ ਤੇ ਮਾਵਾਂ ਨਾਲ। ਲਿਆ ਰੱਬ ਤੋਂ ਮੰਗ ਮੰਗ ਕੇ ਵੇ ਤੈਨੂੰ ਪਾਲਿਆ ਚਾਵਾਂ ਨਾਲ, ਕਦੇ ਏਦਾਂ ਨਹੀਂ ਕਰਦੇ ਵੇ ਪੁੱਤ ਜੱਗ ਤੇ ਮਾਵਾਂ ਨਾਲ। ਗੱਲਾਂ ਕਰ ਕਰ ਕੌੜੀਆਂ ਵੇ, ਮੇਰਾ ਦਿਲ ਕਿਉਂ ਸਾੜਦਾ ਏ।
ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ, ਅੱਜ ਧੱਕੇ ਮਾਰਦੇ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ, ਧੱਕੇ ਮਾਰਦੇ।
ਔਖੀ ਵੇਲੇ ਰਾਜ ਪੁੱਤ ਵੇ, ਬਾਂਹ ਫੜ ਲੈ ਮਾਪਿਆਂ ਦੀ, ਗੁੱਝੇ ਪੀਰੀਏ ਵਾਂਗੂ ਵੇ, ਸੇਵਾ ਕਰ ਲੈ ਮਾਪਿਆਂ ਦੀ। ਔਖੀ ਵੇਲੇ ਰਾਜ ਪੁੱਤ ਵੇ, ਬਾਂਹ ਫੜ ਲੈ ਮਾਪਿਆਂ ਦੀ, ਗੁੱਝੇ ਪੀਰੀਏ ਵਾਂਗੂ ਵੇ, ਸੇਵਾ ਕਰ ਲੈ ਮਾਪਿਆਂ ਦੀ। ਆ ਲੱਗਦਾ ਕਾਲਜੇ ਵੇ, ਕੀ ਸੋਚ ਵਿਚਾਰਦਾ ਏ।
ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ, ਅੱਜ ਧੱਕੇ ਮਾਰਦੇ। ਧੱਕੇ ਖਾ ਖਾ ਤੈਨੂੰ ਪਾਲਿਆ ਈ ਵੇ ਪੁੱਤ, ਧੱਕੇ ਮਾਰਦੇ।
ਸਾਡੇ ਭੈਣ ਜੀ ਬਹੁਤ ਸੋਹਣਾ ਮਾਣ ਕਰ ਰਹੇ ਜੀ, ਮਿਹਰਬਾਨੀ, ਧੰਨਵਾਦ ਜੀ, thank you, ਬਹੁਤ ਮਿਹਰਬਾਨੀ। ਹਾਂਜੀ। ਹੁਣ ਆਪਣਾ ਚੰਨਾ ਵੀਰ, ਉਹਨਾਂ ਦੇ ਮਾਤਾ ਜੀ ਬਹੁਤ ਸਾਰਾ ਮਾਣ ਕਰਦੇ, ਬੜੀ ਪਿਆਰੀ ਭੈਣ ਮੇਰੀ, ਮਿਹਰਬਾਨੀ, ਧੰਨਵਾਦ, thank you. ਹਾਂਜੀ, ਸੁਣਿਓ। ਹਾਂ, ਥੋੜ੍ਹਾ ਠਹਿਰ ਕੇ ਲਾਉਂਦੇ ਹਾਂ। ਇੱਕ ਹੋਰ ਸੁਣਾਉਣੇ ਮਾਂ ਦਾ ਬਾਅਦ ਚ, ਹੋਰ ਗੀਤ। ਸਰਦਾਰ ਸੁਖਵਿੰਦਰਪਾਲ ਸਿੰਘ ਜੀ ਭੁੱਲਰ ਸਾਹਿਬ 500 ਰੁਪਏ ਮਾਣ ਕਰ ਰਹੇ ਨੇ। ਤੇ ਮੇਲਾ ਪ੍ਰਬੰਧਕ ਕਮੇਟੀ ਸਾਡੇ ਵੀਰ, ਮੈਂ ਇੱਕ ਬੇਨਤੀ ਕਰਨ ਲੱਗਾ, ਪਿਛਲੇ ਸਾਲ ਮੈਂ ਆਉਣਾ ਸੀ ਤੁਹਾਡੇ ਇੱਥੇ, ਕੋਈ ਪ੍ਰੋਬਲਮ ਆ ਗਈ ਮੈਨੂੰ, ਉਹਦੇ ਕਰਕੇ ਮੈਂ ਆ ਨਹੀਂ ਸਕਿਆ, ਕਿਉਂਕਿ ਉਦੋਂ ਅੰਜਲ ਨਹੀਂ ਸੀ ਮੇਰਾ ਇੱਥੇ, ਉਦੋਂ ਹੋਰ ਕਿਤੇ ਸੀ, ਐਰਕਾਂ ਇੱਥੇ ਆ। ਤੇ ਪਿਛਲੇ ਸਾਲ ਵੀ ਤੁਹਾਡੇ ਤੋਂ ਮਾਫੀ ਮੰਗਦੇ ਸਾਰੀ ਸੰਗਤ ਦੇ ਕੋਲੋਂ, ਸਾਰੀ ਮੇਲਾ ਕਮੇਟੀ ਕੋਲੋਂ ਕਿ ਮੈਂ ਆ ਨਹੀਂ ਸਕਿਆ। ਤੇ ਤੁਸੀਂ ਬੜਾ ਪਿਆਰ ਦੇ ਰਹੇ ਹੋ। ਜੇ ਤੇ ਮੇਰੀ ਗਾਇਕੀ ਚੰਗੀ ਲੱਗਣ ਡਈ, ਮਾੜੀ ਜਿਹੀ ਤਾੜੀ ਮਾਰ ਕੇ ਵੀਰ ਸਬੂਤ ਦੇ ਦਿਓ। ਮੇਰੀਆਂ ਭੈਣਾਂ ਧੀਆਂ ਮੇਰੀਆਂ, ਕਿਆ ਬਾਤ ਹੈ, ਮਿਹਰਬਾਨੀ। ਕਿਉਂਕਿ ਮੈਂ ਵਾਰ-ਵਾਰ ਨਹੀਂ ਕਹਿੰਦਾ ਕਲਾਕਾਰ ਨੂੰ ਤਾੜੀ ਮਾਰੋ, ਕਿਉਂਕਿ ਤੁਸੀਂ ਬੜੇ ਆਰਾਮ ਨਾਲ ਬੈਠੇ ਹੋ। ਗਰਮੀ 'ਚ ਵੀ ਤਾੜੀ ਮਾਰਨੀ ਔਖੀ, ਸਿਆਲ 'ਚ ਤਾਂ ਉਦੋਂ ਜ਼ਿਆਦਾ ਔਖੀ ਆ। ਐਂ ਪੂਰੇ ਕੁਕੜ ਕੇ ਬੈਠੇ ਹੁੰਦੇ ਆ ਤੇ ਕਲਾਕਾਰ ਮਿੰਟ ਕੁ ਬਾਅਦ ਕਹਿੰਦੇ, "ਸੰਗਤ ਨੂੰ ਮਾਰੋ ਤਾੜੀ।" ਮੁੜ ਕੇ ਮੂੰਹ 'ਚ ਗਾਲਾਂ ਕੱਢਣ ਹੁੰਦੇ ਕਲਾਕਾਰ ਨੂੰ, ਤਾੜੀ ਮਾਰਨ ਨਹੀਂ ਦਿੰਦਾ। ਪਰ ਜਦੋਂ ਮੇਰੇ ਕੋਲ ਚੰਗੀ ਗੱਲ ਲੱਗੇ ਤਾਂ ਤਾੜੀ ਮਾਰ ਦਿਆ ਕਰੋ, ਨਹੀਂ ਤਾਂ ਕੋਈ ਗੱਲ ਨਹੀਂ। ਹਾਂਜੀ। ਸਰਦਾਰ ਸੁਖਚੈਨ ਸਿੰਘ ਜੀ ਸੈਕਟਰੀ ਸਾਹਿਬ, ਬੜੇ ਪਿਆਰੇ ਵੀਰ, ਮੇਲਾ ਪ੍ਰਬੰਧਕ ਕਮੇਟੀ, ਬਹੁਤ ਵਧੀਆ ਵੀਰ ਨੇ। ਅਸੀਂ ਬੈਠੇ ਉੱਥੇ ਗੱਪਸ਼ਪ ਮਾਰ ਰਹੇ ਸੀ, ਬੜੇ ਪਿਆਰੇ ਵੀਰ ਆ, ਨਿੱਘੀਆਂ ਰੂਹਾਂ ਨੇ, ਬੜੇ ਪਿਆਰੇ। ਹੁਣ ਏਦਾਂ ਹੀ ਧਿਆਨ ਨਾਲ ਸੁਣਦੇ ਰਹੋ, ਕਿਉਂਕਿ ਕਬੱਡੀ ਕਿੰਨੇ ਵਜੇ ਹੋਣੀ? 5:30 ਕਬੱਡੀ। ਹਾਂ, ਕੋਈ ਨਹੀਂ, ਲੇਟ ਕਰ ਦਿਆਂਗੇ ਜੇ ਬੈਠੇ ਰਹਿਣਗੇ, ਹਨਾ? ਏਦਾਂ ਬੈਠੇ ਰਹੋ, ਫਿਰ ਲੇਟ ਕਰ ਦਿਆਂਗੇ ਕਬੱਡੀ ਆਪਾਂ, ਕੋਈ ਗੱਲ ਨਹੀਂ। ਇਹ ਦਰਅਸਲ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਸੰਗਰਾਂਦ ਤੇ ਜਾਂ ਮੱਸਿਆ ਤੇ, ਤੇ ਸਾਡੇ ਲਾਗੇ ਉੱਥੇ ਬਾਬਾ ਜਵਾਨ ਸਿੰਘ ਜੀ, ਏਅਰਪੋਰਟ ਰਾਜਾ ਸਾਂਸੀ, ਉਹਨਾਂ ਦਾ ਗੁਰਦੁਆਰਾ ਸਾਹਿਬ ਆ ਉੱਥੇ। ਤੇ ਲੰਗਰ ਬੜੇ ਤਰ੍ਹਾਂ ਦਾ ਪੱਕਦਾ ਉੱਥੇ, ਬੜੀ ਤਰ੍ਹਾਂ ਦਾ ਲੰਗਰ। ਤੇ ਮੇਰੇ ਵਰਗੇ ਕਈ ਲੰਗਰ ਖਾਣ ਜਾਂਦੇ ਉੱਥੇ, ਮੱਥਾ ਦੂਰੋਂ ਟੇਕ ਦਿੰਦੇ ਆ, "ਬਾਬਾ ਜੀ, ਥੋੜ੍ਹੀ ਛੇਤੀ ਲੰਗਰ ਖਾ ਕੇ ਜਾਣਾ ਵਾ।" ਤੇ ਕਈ ਜਾ ਕੇ ਉੱਥੇ ਕੀਰਤਨ ਸੁਣਦੇ ਆ, ਜਿੰਨਾ ਚਿਰ ਸਮਾਪਤੀ ਨਹੀਂ ਓਨਾ ਚਿਰ ਬੈਠੇ ਰਹਿੰਦੇ ਆ। ਜਿੰਨੀ ਮਰਜ਼ੀ ਭੁੱਖ ਲੱਗੀ, ਪਿਆਸ ਲੱਗੀ, ਉਹਨਾਂ ਬੈਠੇ ਰਹਿਣਾ। ਆ ਸਮਝੋ ਵੀ ਮੈਂ ਵੀ ਆਪਣੇ ਪਰਿਵਾਰਕ ਗੱਲਾਂ ਕਰਨ ਡਿਆ। ਇਹ ਲੰਗਰ ਪਾਣੀ ਦਾ ਖਹਿੜਾ ਛੱਡੋ, ਆ ਜਾਓ ਸਾਹਮਣੇ। ਲੰਗਰ ਰੋਜ਼ ਖਾਣਾ। ਕੁਲਦੀਪ ਰੰਧਾਵਾ ਕਦੀ ਕਦੀ ਆਉਣਾ ਜਾਂ ਮੇਰੇ ਵਰਗੇ ਹੋਰ ਸਿੰਗਰ ਜਿਹੜੇ ਸੱਭਿਆਚਾਰਕ ਆਉਂਦੇ ਕਦੀ ਕਦੀ ਆਉਣੇ ਆ। ਚੰਗੀਆਂ ਗੱਲਾਂ ਸੁਣ ਲਿਆ ਕਰੋ। ਇੱਥੇ ਹੋਰ ਕੋਈ ਸਿੰਗਰ ਆਇਆ ਹੁੰਦਾ ਅੱਜ, ਕੋਈ ਗੰਦ ਗਾਉਣ ਵਾਲਾ, ਗੰਦੇ ਗੀਤ ਆ, ਇੱਥੇ ਚਾਨਣੀਆਂ ਤੋੜਨੀਆਂ ਲਈਆਂ ਹੋਣੀਆਂ ਆਪਾਂ। ਹਾਂ, ਚੜ੍ਹ ਚੜ੍ਹ ਕੇ ਤਾਂਹ ਨੂੰ ਵੇਖਣਾ ਸੀ ਕਿ ਕਿੱਦਾਂ ਦੀ ਐਕਟਿੰਗ ਕਰਦਾ, ਕਿੱਦਾਂ ਦੇ ਇਸ਼ਾਰੇ ਕਰਨ ਡਿਆ ਕੁੜੀ ਨੂੰ।
ਸਾਡੀ ਆਦਤ ਬਣ ਗਈ ਏਦਾਂ ਦੀ। ਪਰ ਇਹ ਬੜਾ ਕਲਯੁਗ ਦਾ ਜ਼ੋਰ ਆ। ਬੱਚਿਆਂ ਨੂੰ ਸਮਝਾਈਏ ਆਪਾਂ, ਜਿਹੜੀਆਂ ਗੱਲਾਂ ਦਾ ਨਹੀਂ ਪਤਾ। ਉਹ ਜਦੋਂ ਕਲਾਕਾਰ ਵਧੀਆ ਹੁੰਦਾ, ਬੱਚਿਆਂ ਨੂੰ ਨਾਲ ਲੈ ਕੇ, ਧੀਆਂ ਨੂੰ ਨਾਲ ਲੈ ਕੇ ਆਇਆ ਕਰੋ। ਉਹਨਾਂ ਨੂੰ ਦੱਸੀਏ ਆਪਾਂ ਵੀ ਮਾਂ ਪਿਓ ਦੀ ਇੱਜ਼ਤ ਕੀ ਹੁੰਦੀ, ਵੀਰਾਂ ਦੀ ਇੱਜ਼ਤ ਕੀ ਹੁੰਦੀ ਹੈ। ਜਿਹੜਾ ਆਪਾਂ ਤੁਰਰਾ ਕੱਢਦੇ ਹਾਂ, ਇਹਦਾ ਮਤਲਬ ਕੀ ਹੁੰਦਾ, ਉਹ ਧੀਆਂ ਨੂੰ ਦੱਸਦੇ ਆਪਾਂ। ਸੁਣਿਓ ਧੀਆਂ ਦੀ ਗੱਲ, ਇਹ ਫਰਮਾਇਸ਼ ਆਈ ਆ ਮੇਰੇ ਧੀਆਂ ਵੱਲੋਂ, ਸੁਣਿਓ। ਓਏ ਆ ਲੈ ਧੀਏ ਕੱਪੜੇ ਧੋ ਦੇ। ਹਾਂਜੀ, ਕਾਲੇ ਦੀ। ਇਹ ਬੜੇ ਪਿਆਰੇ ਮੇਰੇ ਵੀਰ ਗੁਰਪ੍ਰੀਤ, ਇਹੀ ਨਗਰ ਆ ਕਾਲਾ ਸੱਕਿਆਂ ਵਾਲੀ, ਜਿਹਦੇ ਮੈਂ ਬੜੇ ਗੀਤ ਗਾਏ ਆ, ਬਹੁਤ ਵਧੀਆ ਰਾਈਟਰ, ਹੁਣ ਵੀ ਗਾਉਣੇ ਆ। ਤੇ ਉਹਨਾਂ ਦੇ ਭੂਆ ਜੀ ਮੇਰੀ ਭੈਣ ਆ ਗੁਰਪ੍ਰੀਤ, ਬੜਾ ਪਿਆਰਾ ਵੀਰ ਮੇਰਾ, ਕਾਲਾ ਸੱਕਿਆਂ ਵਾਲੇ ਦਾ ਬ੍ਰਦਰ ਆ। ਬੜੇ ਪਿਆਰੇ ਵੀਰ ਨੇ, ਕਾਲਾ ਸੱਕਿਆਂ ਵਾਲਾ ਮੇਰੀ ਜਾਨ ਆ, ਬਹੁਤ ਵਧੀਆ ਗੀਤਕਾਰ ਆ, ਬਹੁਤ ਵਧੀਆ ਗੀਤ ਦਿੱਤੇ ਨੇ ਤੇ ਗਾਂਹ ਉਹਦੇ ਮੈਂ ਰਿਕਾਰਡ ਕਰਵਾ ਰਿਹਾ ਤੇ ਬੜਾ ਮਾਣ ਕਰ ਰਿਹਾ ਜੀ। ਮਿਹਰਬਾਨੀ, ਮਿਹਰਬਾਨੀ, ਧੰਨਵਾਦ ਜੀ। ਇਹ ਮੇਰੀਆਂ ਧੀਆਂ ਧਿਆਨ ਦਿਓ, ਮੇਰੇ ਬੇਟੇ ਧਿਆਨ, ਮੇਰੀਆਂ ਧੀਆਂ ਧਿਆਨ ਦਿਓ ਪਲੀਜ਼, ਆਹ ਗੱਲ ਸੁਣਿਓ। ਆਹ ਜਿਹੜਾ ਮੈਂ ਗੀਤ ਗਾਉਣ ਲੱਗਾ, ਇਹ ਅੱਜ ਤੋਂ 45 ਸਾਲ ਪਿੱਛੇ ਚਲੇ ਜਾਈਏ, ਉਦੋਂ ਜੇ ਸਾਡੀ ਧੀ ਨੇ ਲਵ ਮੈਰਿਜ ਕਰਵਾ ਲੈਣੀ ਜਾਂ ਪੁੱਤ ਨੇ ਨਸ਼ਾ ਘਰ ਲਾ ਕੇ ਆ ਜਾਣਾ, ਸਾਡੇ 'ਚ ਅਨਪੜ੍ਹਤਾ ਸੀ ਉਦੋਂ, ਪੜ੍ਹੇ ਲਿਖੇ ਘੱਟ ਆਪਾਂ। ਅਸੀਂ ਧੀ ਨੂੰ ਜਾਂ ਪੁੱਤ ਨੂੰ ਵਿਹੜੇ 'ਚ ਲੰਮੇ ਪਾ ਕੇ ਕੁੱਟਣਾ, ਆਂਢੀਆਂ ਗੁਆਂਢੀਆਂ ਕੋਠੇ ਤੇ ਚੜ੍ਹ ਕੇ ਵੇਖਣ ਡਏ ਹੋਣਾ। ਫਿਰ ਸਾਡੇ ਧੀਆਂ ਪੁੱਤਾਂ ਕੁਝ ਖਾ ਕੇ ਮਰ ਜਾਣਾ, ਸਾਡੀ ਬੇਇੱਜ਼ਤੀ ਹੋ ਗਈ। ਅੱਜ ਜ਼ਮਾਨਾ ਬਦਲ ਗਿਆ ਬਹੁਤ ਜ਼ਿਆਦਾ। ਅੱਜ ਮਾਵਾਂ ਵੀ ਪੜ੍ਹੀਆਂ ਲਿਖੀਆਂ ਤੇ ਧੀਆਂ ਵੀ ਪੜ੍ਹੀਆਂ ਲਿਖੀਆਂ। ਇੱਕ ਪੜ੍ਹੀ ਲਿਖੀ ਮਾਂ ਨੂੰ ਆਪਣੀ ਧੀ ਤੇ ਸ਼ੱਕ ਹੋ ਗਿਆ ਕਿ ਮੇਰੀ ਧੀ ਗਲਤ ਹੋਣ ਜਾ ਰਹੀ ਹੈ। ਪੜ੍ਹੇ ਲਿਖੇ ਤਰੀਕੇ ਨਾਲ ਸਮਝਾਉਣ ਡਈ ਕਿ ਧੀ ਗੁੱਸਾ ਵੀ ਨਾ ਕਰੇ ਤੇ ਸਮਝ ਵੀ ਜਾਵੇ। ਕਿੱਦਾਂ ਸਮਝਾਉਂਦੀ ਆ? ਧੀ ਸਮਝ ਗਈ ਕਿ ਮਾਂ ਬੋਲਣ ਕਿੱਥੋਂ ਡਈ ਆ। ਸੁਣਿਓ। ਕਰਕੇ ਹੋਰ ਫਾਸਟ। ਹਾਂ।
1, 2, 3, 4. ਆ ਲੈ ਧੀਏ ਕੱਪੜੇ ਧੋ ਦੇ, ਇਹ ਕੱਪੜੇ ਨੇ ਤੇਰੇ ਪਿਓ ਦੇ। ਆ ਲੈ ਧੀਏ ਕੱਪੜੇ ਧੋ ਦੇ, ਇਹ ਕੱਪੜੇ ਨੇ ਤੇਰੇ ਪਿਓ ਦੇ। ਇੱਕ ਦਿੱਤੀ ਤੈਨੂੰ ਪੱਗ ਧੋਣ ਨੂੰ, ਇੱਕ ਦਿੱਤੀ ਤੈਨੂੰ ਪੱਗ ਧੋਣ ਨੂੰ, ਫੜ ਕੇ ਕੋਲ ਸੁਕਾਈਂ ਨੀ ਪੱਗ ਤੇਰੇ ਬਾਬਲ ਦੀ। ਇਹਨੂੰ ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ, ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ। ਜਦੋਂ ਮਾਂ ਨੂੰ ਸ਼ੱਕ ਹੋਇਆ ਨਾ ਧੀ ਤੇ ਕਿ ਮੇਰੀ ਧੀ ਗਲਤ ਹੋਣ ਜਾ ਰਹੀ ਆ, ਤੇ ਧੀ ਨੂੰ ਕਹਿੰਦੀ, ਬੇਟੇ, ਆਹ ਸਾਹਮਣੇ ਬਾਲਟੀ 'ਚ ਤੇਰੇ ਬਾਬਲ ਦੇ ਕੱਪੜੇ ਪਏ ਆ, ਇਹਨਾਂ ਨੂੰ ਧੋ, ਸੁੱਕਣੇ ਪਾ। ਇਹਦੇ ਵਿੱਚ ਇੱਕ ਬੜੀ ਕੀਮਤੀ ਚੀਜ਼ ਪਈ ਆ, ਉਹ ਪਤਾ ਕਿਹੜੀ? ਤੇਰੇ ਪਿਓ ਦੀ ਪੱਗ। ਕਿਹੜੀ ਪੱਗ? ਜਿਹੜਾ ਤੁਰਲਾ ਕੱਢ ਕੇ ਪੰਚਾਇਤਾਂ 'ਚ ਬਹਿ ਕੇ ਫੈਸਲੇ ਕਰਦਾ, ਉਹ ਪੱਗ। ਇਹਨੂੰ ਧਿਆਨ ਨਾਲ ਧੋਈਂ, ਧਿਆਨ ਨਾਲ ਸੁਕਾਈਂ, ਦਾਗ ਨਾ ਲੱਗ ਜੇ। ਧੀ ਸਮਝ ਗਈ। ਸੁਣਿਓ। ਆ ਲੈ ਧੀਏ ਕੱਪੜੇ ਧੋ ਦੇ, ਇਹ ਕੱਪੜੇ ਨੇ ਤੇਰੇ ਪਿਓ ਦੇ। ਆ ਲੈ ਧੀਏ ਕੱਪੜੇ ਧੋ ਦੇ, ਇਹ ਕੱਪੜੇ ਨੇ ਤੇਰੇ ਪਿਓ ਦੇ। ਇੱਕ ਦਿੱਤੀ ਤੈਨੂੰ ਪੱਗ ਧੋਣ ਨੂੰ, ਇੱਕ ਦਿੱਤੀ ਤੈਨੂੰ ਪੱਗ ਧੋਣ ਨੂੰ, ਖੜ ਕੇ ਕੋਲ ਸੁਕਾਈਂ ਨੀ ਪੱਗ ਤੇਰੇ ਬਾਬਲ ਦੀ। ਇਹਨੂੰ ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ।
ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ।
ਇਸ ਪੱਗ ਨੂੰ ਸਿਰ ਤੇ ਬੰਨ੍ਹ ਕੇ ਵਿੱਚ ਸੱਥਾਂ ਦੇ ਬਹਿੰਦਾ ਏ, ਮੇਰੇ ਵਰਗਾ ਪਿੰਡ ਵਿੱਚ ਕੋਈ ਨਹੀਂ ਹਿੱਕ ਥਾਪੜ ਕੇ ਕਹਿੰਦਾ ਏ। ਇਸ ਸੰਸਾਰ ਦੇ ਵਿੱਚ ਪਿਓ ਦਾ ਤੇ ਭਰਾਵਾਂ ਦਾ ਟੌਰ ਕੌਣ ਵਧਾਉਂਦੀਆਂ ਨੇ? ਸਾਡੀਆਂ ਧੀਆਂ, ਸਾਡੇ ਪੁੱਤ। ਤੁਰਲਾ ਕਿਹੜਾ ਉੱਚਾ ਰੱਖਦੀਆਂ? ਸਾਡੀ ਔਲਾਦ। ਜਦੋਂ ਸਾਡੀ ਔਲਾਦ ਗੰਦੀ ਨਿਕਲ ਆਉਂਦੀ ਆ, ਤੇ ਫਿਰ ਜਿਹੜਾ ਘਰ ਦਾ ਜਿਹੜਾ ਲਾਸਟ ਕਮਰਾ ਹੁੰਦਾ ਨਾ, ਉੱਥੇ ਸਾਰੀ ਜ਼ਿੰਦਗੀ ਕੱਟ ਲਈਦੇ ਆਪਾਂ, ਫਿਰ ਨਹੀਂ ਬਾਹਰ ਆਉਂਦੇ। ਸੁਣਿਓ। ਇਸ ਪੱਗ ਨੂੰ ਸਿਰ ਤੇ ਬੰਨ੍ਹ ਕੇ ਵਿੱਚ ਸੱਥਾਂ ਦੇ ਬਹਿੰਦਾ ਏ, ਮੇਰੇ ਵਰਗਾ ਪਿੰਡ ਵਿੱਚ ਕੋਈ ਨਹੀਂ ਹਿੱਕ ਥਾਪੜ ਕੇ ਕਹਿੰਦਾ ਏ।
ਆਪਣੇ ਪਿਓ ਨੂੰ ਸੱਥ ਦੇ ਵਿੱਚੋਂ, ਆਪਣੇ ਪਿਓ ਨੂੰ ਸੱਥ ਦੇ ਵਿੱਚੋਂ ਭੈਣੋਂ ਨਾ ਹਟਾਈਂ ਨੀ ਪੱਗ ਤੇਰੇ ਬਾਬਲ ਦੀ। ਇਹਨੂੰ ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ, ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ। ਇੱਕ ਵਾਰੀ ਜੇ ਦਾਗ ਲੱਗ ਗਿਆ, ਸਾਰੀ ਜ਼ਿੰਦਗੀ ਲਹਿਣਾ ਨਹੀਂ। ਅਣਖੀਂ ਤੇਰੇ ਪਿਓ ਦੇ ਧੀਏ, ਪੱਲੇ ਵੀ ਕੱਖ ਰਹਿਣਾ ਨਹੀਂ। ਇੱਕ ਵਾਰੀ ਜੇ ਦਾਗ ਲੱਗ ਗਿਆ, ਸਾਰੀ ਜ਼ਿੰਦਗੀ ਲਹਿਣਾ ਨਹੀਂ। ਅਣਖੀਂ ਤੇਰੇ ਪਿਓ ਦੇ ਧੀਏ, ਪੱਲੇ ਵੀ ਕੱਖ ਰਹਿਣਾ ਨਹੀਂ। ਅੱਜ ਤੁਰਦਾ ਵਾ ਸਿਰ ਚੁੱਕ ਕੇ, ਅੱਜ ਤੁਰਦਾ ਵਾ ਸਿਰ ਚੁੱਕ ਕੇ, ਤੂੰ ਨੀਵੀਂ ਨਾ ਪਵਾਈਂ ਨੀ ਪੱਗ ਤੇਰੇ ਬਾਬਲ ਦੀ। ਇਹਨੂੰ ਲੱਗਣੋਂ ਦਾਗ ਬਚਾਈਂ ਨੀ
ਪੱਗ ਤੇਰੇ ਬਾਬਲ ਦੀ, ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ।
ਜੇ ਪੱਗ ਦਾ ਖਿਆਲ ਨਾ ਕੀਤਾ, ਚੰਦ ਕਸੂਤਾ ਚੜ੍ਹ ਜੂਗਾ। ਇਸ ਪੱਗ ਨਾਲ ਫਾਹਾ ਲੈ ਕੇ ਨੀ ਬਾਬਲ ਤੇਰਾ ਮਰ ਜੂਗਾ। ਜੇ ਪੱਗ ਦਾ ਖਿਆਲ ਨਾ ਕੀਤਾ, ਚੰਦ ਕਸੂਤਾ ਚੜ੍ਹ ਜੂਗਾ। ਇਸ ਪੱਗ ਨਾਲ ਫਾਹਾ ਲੈ ਕੇ ਨੀ ਬਾਬਲ ਤੇਰਾ ਮਰ ਜੂਗਾ। ਪਿਓ ਸਹੁਰੇ ਦੇ ਵਿੱਚ ਸ਼ਰੀਕੇ, ਪਿਓ ਸਹੁਰੇ ਦੇ ਵਿੱਚ ਸ਼ਰੀਕੇ, ਪੂਰਾ ਮਾਣ ਵਧਾਈਂ ਨੀ ਪੱਗ ਤੇਰੇ ਬਾਬਲ ਦੀ। ਇਹਨੂੰ ਲੱਗਣੋਂ ਦਾਗ ਬਚਾਈਂ।
ਤੇਰੇ ਬਾਬਲ ਦੀ, ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ।
ਮੈਂ ਵੀ ਧੀਏ ਦੋਵੇਂ ਪੱਗਾਂ ਲੱਗਣੋਂ ਦਾਗ ਬਚਾਈਆਂ ਨੇ। ਦੋ ਪੱਗਾਂ ਹੁਣ ਜੂਣ ਜੋਗੀਏ ਤੇਰੇ ਹਿੱਸੇ ਆਈਆਂ ਨੇ।
ਹੁਣ ਮਾਂ ਧੀ ਨੂੰ ਕਹਿਣ ਡਈ, ਮੇਰੇ ਤੇ ਵੀ ਜਵਾਨੀ ਆਈ ਸੀ, ਮੈਂ ਦੋਵਾਂ ਪੱਗਾਂ ਦੀ ਇੱਜ਼ਤ ਰੱਖੀ, ਆਪਣੇ ਪਿਓ ਦੀ ਪੱਗ ਦੀ, ਸਹੁਰੇ ਜਾ ਕੇ ਸਹੁਰੇ ਦੀ ਪੱਗ ਦੀ। ਹੁਣ ਇਹ ਦੋ ਪੱਗਾਂ ਤੇਰੇ ਹਿੱਸੇ ਆਈਆਂ। ਮੈਂ ਵੀ ਧੀਏ ਦੋਵੇਂ ਪੱਗਾਂ ਲੱਗਣੋਂ ਦਾਗ ਬਚਾਈਆਂ ਨੇ, ਦੋ ਪੱਗਾਂ ਹੁਣ ਜੂਣ ਜੋਗੀਏ ਤੇਰੇ ਹਿੱਸੇ ਆਈਆਂ ਨੇ। ਢਿੱਪਾਂ ਵਾਲੀਏ ਤਾਬੇ ਦੀ, ਢਿੱਪਾਂ ਵਾਲੀਏ ਤਾਬੇ ਦੀ, ਗਲ ਵਿੱਚ ਖਾਨੇ ਦੇ ਪਾਈਂ ਨੀ ਪੱਗ ਤੇਰੇ ਬਾਬਲ ਦੀ।
ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ, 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 ਲੱਗਣੋਂ ਦਾਗ ਬਚਾਈਂ ਨੀ ਪੱਗ ਤੇਰੇ ਬਾਬਲ ਦੀ।
ਹਾਂਜੀ, ਹੁਣ ਮੇਰੇ ਤੋਂ ਪਹਿਲਾਂ ਇਹ ਸ਼ੇਰਾ ਬੋਹੜਵਾਲੀਆ ਗਾ ਰਿਹਾ ਸੀ। ਇਹ ਬੜਾ ਪਿਆਰਾ ਵੀਰ ਆ ਮੇਰਾ ਸ਼ੇਰਾ ਬੋਹੜਵਾਲੀਆ। ਅਸੀਂ ਇਕੱਠੇ ਪੜ੍ਹੇ ਆਂ, ਇਕੱਠੇ ਰਹੇ ਹੁਣ ਤੱਕ। ਇਹ ਤੁਹਾਡੇ ਨਾਲ ਤੁਹਾਡਾ ਮਨੋਰੰਜਨ ਕਰਕੇ ਗਿਆ ਸ਼ੇਰਾ। ਉਸ ਤੋਂ ਬਾਅਦ ਇਹ ਪ੍ਰਬੰਧਕਾਂ ਮੈਨੂੰ ਹੁਕਮ ਦਿੱਤਾ, ਤੁਸੀਂ ਉਹਨੂੰ ਬੜੇ ਪਿਆਰ ਨਾਲ ਸੁਣਿਆ, ਬਹੁਤ ਵਧੀਆ ਗਾਇਕ। ਹੁਣ ਸੁਣਿਓ, ਕਾਲਾ ਸੱਕਿਆਂ ਵਾਲਾ ਮੇਰਾ ਵੀਰ, ਉਹਦੀ ਕਲਮ ਤੋਂ ਲਿਖੀ ਇਹ ਗੱਲ ਸੁਣਿਓ। ਜਦੋਂ ਅਸੀਂ ਕਿਤੇ ਮੱਸਿਆ ਸੰਗਰਾਂਦ ਜਾਂਦੇ ਆਂ, ਉੱਥੇ ਢਾਡੀ ਸਿੰਘ ਕਵੀਸ਼ਰ, ਉਹ ਇੱਕ ਗੱਲ ਕਰਦੇ ਹੁੰਦੇ ਆ ਵੀ ਦਾਤਰੀ ਨੂੰ ਇੱਕ ਪਾਸੇ ਦੰਦੇ ਆ ਤੇ ਦੁਨੀਆ ਨੂੰ ਦੋਹੀਂ ਪਾਸੇ। ਉਹੀ ਗੱਲ ਆ, ਜੇ ਅਸੀਂ ਚੰਗੇ ਕੱਪੜੇ ਪਾ ਲਏ ਤੇ ਲੋਕਾਂ ਕਹਿਣਾ ਪਤਾ ਨਹੀਂ ਕਿਹੜਾ ਨਸ਼ਾ ਵੇਚਦਾ ਜਾਂ ਬਲੈਕ ਕਰਦਾ, ਬਾਰਡਰ ਤੋਂ ਸੋਨਾ ਸਾਨਾ ਲੈ ਕੇ ਆਉਂਦਾ, ਐਡੇ ਵਧੀਆ ਕੱਪੜੇ ਪਾਉਂਦਾ, ਵਧੀਆ ਗੱਡੀਆਂ ਰੱਖੀਆਂ ਉਹਨੇ। ਤੇ ਜੇ ਮਾੜੇ ਪਾਉਂਦੇ ਆ ਤਾਂ ਆਂਹਦੇ ਹਾਏ ਲੀਰਾਂ ਪਾਈ ਫਿਰਦੇ ਆ। ਮਤਲਬ ਕਿਸੇ ਬੰਨੇ ਨਹੀਂ ਆਪਾਂ ਹੈਗੇ। ਉਹੀ ਗੱਲ ਆ, ਸੁਣਿਓ। ਤੇ ਚੰਗਾ ਮਾੜਾ ਸਮਾਂ ਇਨਸਾਨ ਤੇ ਆਉਂਦਾ, ਡੋਲਣਾ ਨਹੀਂ ਚਾਹੀਦਾ। ਜਦੋਂ ਸਾਡੇ ਤੇ ਚੰਗਾ ਸਮਾਂ ਆਉਂਦਾ, ਅਸੀਂ ਰੱਬ ਨੂੰ ਭੁੱਲ ਜਾਂਦੇ ਆਂ। ਹਮ ਚੌੜੇ ਬਾਜ਼ਾਰ ਤੰਗ, 20 ਫੁੱਟ ਦੀ ਗਲੀ ਵੀ ਸਾਨੂੰ ਨਿੱਕੀ ਜਿਹੀ ਲੱਗਣ ਡਈ ਹੁੰਦੀ ਆ। ਤੇ ਉਦੋਂ ਫਿਰ ਰੱਬ ਸਾਨੂੰ ਖੜਦਾ ਢਹਿੰਦੀ ਕਲਾ ਵੱਲ ਨੂੰ, ਪਿਛਾਂਹ ਨੂੰ। ਮਾੜਾ ਸਮਾਂ ਆਉਂਦਾ, ਅਸੀਂ ਰੱਬ ਨੂੰ ਗਾਲਾਂ ਕੱਢਦੇ ਆਂ, ਤੇਰਾ ਕੀ ਵਿਗਾੜਿਆ ਆਪਾਂ? ਵਿਗਾੜਿਆ ਕੁਛ ਨਹੀਂ, ਕਿਉਂਕਿ ਅਸੀਂ ਉਹਨੂੰ ਭੁੱਲ ਗਏ, ਉਹਦਾ ਨਾਂ ਲੈਣਾ ਭੁੱਲ ਗਏ, ਇਸ ਕਰਕੇ ਸਾਨੂੰ ਸਮਾਂ ਮਾੜਾ ਵਿਖਾਇਆ। ਫੇਰ ਜੁੜ ਜਾਓ ਉਹਦੇ ਨਾਲ, ਫੇਰ ਸਮਾਂ ਚੰਗਾ ਆ ਜਾਂਦਾ। ਉਹ ਸਾਨੂੰ ਚੰਗਾ ਮਾੜਾ ਸਮਾਂ ਵਿਖਾਉਂਦਾ, ਜਦੋਂ ਅਸੀਂ ਬਦਲਦੇ ਆਂ, ਉਹਦੇ ਤੋਂ ਟੁੱਟਦੇ ਆਂ, ਵਾਹਿਗੁਰੂ ਤੋਂ ਟੁੱਟਦੇ ਆਂ ਤਾਂ। ਹਾਂ, ਸੁਣਿਓ ਗੱਲ, ਉਹੀ ਗੱਲ ਆ।
ਮਾਣ ਹੰਕਾਰ ਨਹੀਂ ਕਰਨਾ ਚਾਹੀਦਾ, ਹਉਮੈ ਹੰਕਾਰ ਨਹੀਂ ਕਰਨਾ ਚਾਹੀਦਾ। ਇਹ ਹਉਮੈ ਹੰਕਾਰ ਦੀ ਗੱਲ ਆ। ਜਿਹੜਾ ਅਗਲਾ ਟੱਪਾ ਗਾਊਂਗਾ ਨਾ, ਉਹ ਹੰਕਾਰ ਦੀ ਗੱਲ ਆ। ਮੈਂ ਐਗਜ਼ਾਮਪਲ ਦੇਣ ਲੱਗਾ ਇੱਕ ਕਿ ਇੱਕ ਜੱਟ ਉਹ ਤੂੜੀ ਕੱਢਣ ਡਿਆ, ਕਣਕ ਕੱਢਣ ਡਿਆ ਤੇ ਤੂੜੀ ਹਵਾ ਚੱਲਣ ਡਈ ਏਦਾਂ ਈ। ਲਾਗੇ ਇੱਕ ਬੜਾ ਪੁਰਾਣਾ ਬੋਹੜ ਸੀ, ਉਹ ਤੂੜੀ ਉੱਡ ਕੇ ਤੇ ਬੋਹੜ ਦੇ ਟੀਸੀ ਦੇ ਪੱਤਿਆਂ ਤੇ ਜਾ ਕੇ ਬਹਿ ਗਈ। ਤੇ ਤੂੜੀ ਨੂੰ ਮਾਣ ਹੋ ਗਿਆ ਕਿ ਬੋਹੜ ਇੰਨਾ ਪੁਰਾਣਾ, ਮੈਂ ਇਹਦੀ ਟੀਸੀ ਤੇ ਬਹਿ ਗਈ ਜਾ ਕੇ ਪੱਤਿਆਂ ਤੇ। ਤੇ ਮੁੜ ਕੇ ਹੰਕਾਰ ਦੇ ਵਿੱਚ ਕੀ ਕਹਿੰਦੀ ਬੋਹੜ ਨੂੰ? ਆਂਹਦੀ, "ਬਾਪੂ ਜੀ, ਤੁਹਾਡੀ ਕਿੰਨੀ ਕੁ ਉਮਰ ਆ?" ਉਹ ਕਹਿੰਦਾ, "150 ਸਾਲ।" ਤੇ ਤੂੜੀ ਕਹਿੰਦੀ, "ਤੈਨੂੰ 150 ਸਾਲ ਇੱਥੋਂ ਤੱਕ ਪਹੁੰਚਦਿਆਂ ਲੱਗਾ, ਮੈਂ 1 ਮਿੰਟ 'ਚ ਤੇਰੇ ਉੱਤੇ ਚੜ੍ਹ ਆਈ ਹਾਂ, ਤੇਰੇ ਪੱਤਿਆਂ ਦੇ ਉੱਤੇ ਟਿਕ ਕੇ ਬਹਿ ਗਈ ਹਾਂ।" ਆਂਹਦਾ, "ਹੰਕਾਰ ਨਾ ਕਰ, ਹੁਣੇ ਮੀਂਹ ਪਿਆ, ਤੂੰ ਮੇਰੇ ਪੈਰਾਂ 'ਚ ਆ ਜਾਣਾ।" ਇਸ ਵਾਸਤੇ ਕਦੀ ਹੰਕਾਰ ਨਹੀਂ ਕਰੀਦਾ। ਜੇ ਸਾਨੂੰ ਉਡਾਉਂਦਾ ਨਾ, ਉਡਾਨਾਂ ਦਿੰਦਾ ਵਾਹਿਗੁਰੂ, ਤੇ ਥੱਲੇ ਵੀ ਮਿੰਟ 'ਚ ਲੈ ਕੇ ਆਉਂਦਾ। ਸੁਣਿਓ। ਖਾਂਦਿਆਂ ਨੂੰ ਵੇਖ ਕੇ ਨਾ ਕੋਈ ਵੀ ਜ਼ਰੇ, ਭੁੱਖੇ ਬੈਠੇ ਵੇਖ ਜੱਗ ਟਿਚਰਾਂ ਕਰੇ, ਟਿਚਰਾਂ ਕਰੇ। ਖਾਂਦਿਆਂ ਨੂੰ ਵੇਖ ਕੇ ਨਾ ਕੋਈ ਵੀ ਜ਼ਰੇ, ਭੁੱਖੇ ਬੈਠੇ ਵੇਖ ਜੱਗ ਟਿਚਰਾਂ ਕਰੇ। ਉਹ ਪੱਕਦੀ ਨਾ ਰੋਟੀ ਹੋਵੇ ਨੇੜੇ ਨਹੀਂ ਕੋਈ ਲਾਉਂਦਾ, ਪੱਕਦੀ ਨਾ ਰੋਟੀ ਹੋਵੇ ਨੇੜੇ ਨਹੀਂ ਕੋਈ ਲਾਉਂਦਾ, ਸਾਰੇ ਤਗੜੇ ਵੀ ਪੈਂਦੇ ਜਾ ਕੇ ਬਹਿਣ ਮੰਜੇ ਤੇ। ਦਿਲ ਤੇ ਨਾ ਲਾਵੀਂ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਦਿਲ ਤੇ ਨਾ
ਲਾਵੀਂ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਉੱਡਦਾ ਜੋ ਹੋਵੇ ਅਸਮਾਨਾਂ ਵਿੱਚ ਬਾਹਲਾ, ਉਹ ਤੇ ਦਿੰਦਾ ਏ ਪਲਾਂ 'ਚ ਕੱਟ ਪਰ ਓ। ਮਾਲਕ ਦੀ ਹੋ ਜਾਵੇ ਨਿਮਾਣਿਆਂ ਤੇ ਨਿਗਾਹ, ਫਿਰ ਕੱਖਾਂ ਚੋਂ ਲੱਖਾਂ 'ਚ
ਦੇਂਦਾ ਕਰ ਓ।
ਉੱਡਦਾ ਜੋ ਹੋਵੇ ਅਸਮਾਨਾਂ ਵਿੱਚ ਬਾਹਲਾ, ਉਹ ਤੇ ਦਿੰਦਾ ਏ
ਪਲਾਂ 'ਚ ਕੱਟ ਪਰ ਓ।
ਮਾਲਕ ਦੀ ਹੋ ਜਾਵੇ ਨਿਮਾਣਿਆਂ ਤੇ ਨਿਗਾਹ, ਫਿਰ ਕੱਖਾਂ ਚੋਂ ਲੱਖਾਂ 'ਚ
ਦੇਂਦਾ ਕਰ ਓ।
ਉਸੇ ਦੀਆਂ ਲਿਖੀਆਂ ਨੂੰ ਓਹੀਓ ਬਸ ਜਾਣੇ, ਉਸੇ ਦੀਆਂ ਲਿਖੀਆਂ ਨੂੰ ਓਹੀਓ ਬਸ ਜਾਣੇ। ਕਦੇ ਹੱਸੀਏ ਨਾ ਕਿਸੇ ਦੇ ਵਕਤ ਮੰਦੇ ਤੇ। ਦਿਲ ਤੇ ਨਾ ਲਾਵੀਂ ਓਏ ਗਰੀਬੀ ਵਾਲੀ ਗੱਲ।
ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਦਿਲ ਤੇ ਨਾ ਲਾਵੀਂ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਵੈਰੀ ਨੂੰ ਨਾ ਮਾਰਿਓ, ਮੁਕੱਦਮੇ ਦੀ ਮਾਰ ਪਵੇ ਕਿਸੇ ਨੂੰ, ਬਿਮਾਰੀ ਅੱਗੇ ਹਾਰ ਨਾ। ਔਖੇ ਵੇਲੇ ਛੱਡ ਜਾਂਦੇ ਸਾਕ ਤੇ ਸੰਬੰਧੀ, ਕੰਮ ਆਉਂਦੇ ਫਿਰ ਪੱਗ ਵੱਟ ਯਾਰ ਨਾ। ਵੈਰੀ ਨੂੰ ਨਾ ਮਾਰਿਓ, ਮੁਕੱਦਮੇ ਦੀ ਮਾਰ ਪਵੇ ਕਿਸੇ ਨੂੰ, ਬਿਮਾਰੀ ਅੱਗੇ ਹਾਰ ਨਾ। ਔਖੀ ਵੇਲੇ ਛੱਡ ਜਾਂਦੇ ਸਾਕ ਤੇ ਸੰਬੰਧੀ, ਕੰਮ ਆਉਂਦੇ ਫਿਰ
ਪੱਗ ਵੱਟ ਯਾਰ ਨਾ।
ਉਹ ਪਲਾਂ ਵਿੱਚ ਭੁੱਲ ਜਾਣ ਕੀਤੇ ਹੋਏ ਵਾਅਦੇ, ਪਲਾਂ ਵਿੱਚ ਭੁੱਲ ਜਾਣ ਕੀਤੇ ਹੋਏ ਵਾਅਦੇ, ਹੱਥ ਰੱਖ ਕੇ ਖਲੋਣ ਪੈਸੇ ਵਾਲੇ
ਕੰਧੇ ਤੇ। ਦਿਲ ਤੇ ਨਾ ਲਾਵੀਂ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਦਿਲ ਤੇ ਨਾ ਲਾਵੀਂ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਉਹ ਚਾਹੁੰਦਾ ਨਹੀਂ ਉਹ ਹੋਰ ਕੁਝ ਰੱਬ ਕੋਲੋਂ ਕਾਲਾ, ਬਸ ਮੰਗਦਾ ਏ ਸੁੱਖ ਸਾਰੇ ਜੱਗ ਦੀ, ਸਾਰੇ ਜੱਗ ਦੀ। ਸਕਿਆਂ ਵਾਲੀ ਆ ਨਿੱਤ ਕਰੇ ਅਰਦਾਸਾਂ, ਧੀਆਂ ਇੱਜ਼ਤ ਰੱਖਣ ਹਰ ਪੱਗ ਦੀ। ਚਾਹੁੰਦਾ ਨਹੀਂ ਉਹ ਹੋਰ ਕੁਝ ਰੱਬ ਕੋਲੋਂ ਕਾਲਾ, ਬਸ ਮੰਗਦਾ ਏ
ਸੁੱਖ ਸਾਰੇ ਜੱਗ ਦੀ।
ਸਕਿਆਂ ਵਾਲੀ ਆ ਨਿੱਤ ਕਰੇ ਅਰਦਾਸਾਂ, ਧੀਆਂ
ਇੱਜ਼ਤ ਰੱਖਣ ਹਰ ਪੱਗ ਦੀ।
ਉਹ ਤਾਨਿਆਂ ਦੇ ਨਾਲ ਜੱਗ ਜਿਊਣ ਨਹੀਂ ਉਹ ਦਿੰਦਾ, ਤਾਨਿਆਂ ਦੇ ਨਾਲ
ਜੱਗ ਜਿਊਣ ਨਹੀਂ ਉਹ ਦਿੰਦਾ।
ਧੀ ਪੁੱਤ ਨਾ ਕਿਸੇ ਦਾ ਲੱਗੇ ਮਾੜੇ ਧੰਦੇ ਤੇ। ਦਿਲ ਤੇ ਨਾ
ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ। ਦਿਲ ਤੇ ਨਾ ਲਾਵੀਂ ਓਏ ਗਰੀਬੀ ਵਾਲੀ ਗੱਲ, ਦਿਨ ਚੰਗੇ ਮਾੜੇ ਆਉਂਦੇ ਜਾਂਦੇ ਰਹਿਣ ਬੰਦੇ ਤੇ।
ਹਾਂਜੀ, ਉਹ ਡਰ ਮੁੱਕਿਆ ਮਾਪਿਆਂ ਦਾ। ਤੇ ਅੱਜ ਸਾਡੀ ਔਲਾਦ ਸਾਡੇ ਕਹਿਣੇ ਤੋਂ ਬਾਹਰ ਆ, ਸਾਡੀਆਂ ਧੀਆਂ ਸਾਡੇ ਕਹਿਣੇ ਤੋਂ ਬਾਹਰ, ਸਾਡੇ ਪੁੱਤ ਸਾਡੇ ਕਹਿਣੇ ਤੋਂ ਬਾਹਰ। ਉਹ ਜੋ ਜੋ ਕਰ ਰਹੇ ਨੇ, ਲਿਖਿਆ ਮੈਂ ਨਵਾਂ ਗੀਤ ਆ ਰਿਹਾ, ਕਿਉਂਕਿ ਹੁਣ ਅਗਾਂਹ ਜਦੋਂ ਵੀ ਰੱਬ ਦੇ ਕੋਲੋਂ ਔਲਾਦ ਮੰਗਣੀ ਨਾ ਤੁਸੀਂ, ਇੱਕ ਧੀਆਂ ਪੁੱਤ ਹੁੰਦੇ ਆ ਪਾਣੀ ਵਰਗੇ, ਇੱਕ ਹੁੰਦੇ ਆ ਦੁੱਧ ਵਰਗੇ।
ਹੁਣ ਤੁਸੀਂ ਕਹਿਣਾ ਵੀ ਦੁੱਧ ਵਰਗੇ ਮੰਗਣੇ ਚਾਹੀਦੇ, ਕਿਉਂ ਦੁੱਧ ਕੀਮਤੀ ਹੁੰਦਾ ਤੇ ਪਾਣੀ ਫ੍ਰੀ ਹੁੰਦਾ। ਨਾ, ਰੱਬ ਨੂੰ ਇਹ ਬੇਨਤੀ ਕਰਨੀ ਕਿ ਰੱਬਾ, ਸਾਨੂੰ ਪਾਣੀ ਵਰਗੇ ਧੀਆਂ ਪੁੱਤ ਦੇ। ਉਹ ਕਿਉਂ? ਇੱਕ ਬੰਨੇ ਚੁੱਲ੍ਹੇ ਤੇ ਦੁੱਧ ਨੂੰ ਰੱਖ ਦਿਓ, ਥੱਲੇ ਭਾਂਬੜ ਮਚਾ ਦਿਓ। ਇੱਕ ਥੱਲੇ ਪਾਣੀ ਪਤੀਲੇ 'ਚ ਰੱਖ ਕੇ ਉਹਦੇ ਥੱਲੇ ਭਾਂਬੜ ਮਚਾ ਦਿਓ, ਤੇ ਦੁੱਧ ਦਾ ਤੁਹਾਨੂੰ ਖਿਆਲ ਰੱਖਣਾ ਪੈਣਾ, ਉਬਲ ਨਾ ਜਾਏ, ਉਹਨੇ ਉਬਲ ਜਾਣਾ। ਪਾਣੀ ਨਹੀਂ ਉਬਲਣਾ, ਉੱਥੇ ਬੁੜਕੀ ਜਾਣਾ ਉਹਨੇ। ਪਾਣੀ ਦਾ ਖਿਆਲ ਨਹੀਂ ਰੱਖਣਾ ਪੈਣਾ। ਜਿਹੜੇ ਧੀਆਂ ਪੁੱਤ ਪਾਣੀ ਵਰਗੇ ਮੰਗਾਂਗੇ, ਜਿੱਥੇ ਮਰਜ਼ੀ ਤੁਰੇ ਫਿਰਨ, ਨਾ ਉਹਨਾਂ ਨਸ਼ਾ ਕਰਨਾ ਤੇ ਨਾ ਸਾਡੀਆਂ ਧੀਆਂ ਨੇ ਲਵ ਮੈਰਿਜਾਂ ਕਰਵਾਉਣੀਆਂ, ਕਿਉਂਕਿ ਪਾਣੀ ਵਰਗੇ, ਰਾਖੀ ਰੱਖਣ ਦੀ ਲੋੜ ਨਹੀਂ। ਜਿਹੜੇ ਦੁੱਧ ਵਰਗੇ ਆ ਨਾ, ਉਹ ਮਾੜੇ ਸਾਡੇ ਅੱਖੋਂ ਤੋਂ ਓਹਲੇ ਹੋਏ ਤੇ ਚਾੜ੍ਹਦਾ ਚੰਦ। ਸੁਣਿਓ। ਹਾਂ। ਉਹ ਡਰ ਮੁੱਕਿਆ ਮਾਪਿਆਂ ਦਾ, ਕੈਸਾ ਆਇਆ ਨਵਾਂ ਜ਼ਮਾਨਾ, ਸਭ ਬਿਜੀ ਫੋਨ ਉੱਤੇ, ਪਾਇਆ ਨੈੱਟ ਤੇ ਨਾਲ ਜਨਾਨਾ। ਡਰ ਮੁੱਕਿਆ ਮਾਪਿਆਂ ਦਾ, ਕੈਸਾ ਆਇਆ ਨਵਾਂ ਜ਼ਮਾਨਾ, ਸਭ ਬਿਜੀ ਫੋਨ ਉੱਤੇ, ਪਾਇਆ ਉਹ ਬੜੇ ਸੌ ਹੁੰਦੇ ਸੀ, ਉਹ ਬੜੇ ਸੌ ਹੁੰਦੇ ਸੀ, ਨਹੀਂ ਉਹ ਲੱਭਣੇ ਸਮੇਂ ਪੁਰਾਣੇ। ਬਾਪੂ ਦੇ ਖੂੰਜੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ, ਬਾਪੂ ਦੇ ਖੂੰਜੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ।